ਡਾਂਗ ਲਿਆਂਦੀ। ਹਾਂ ਵੇ ਸ਼ੇਰਾ, ਤੇਰਾ ਖੋਖਾ? ਖੋਖਾ ਤੇਰਾ ਇਹ? ਤੈਨੂੰ ਕਿਹਨੇ ਲੋਟ ਦਿੱਤਾ ਇੱਥੇ ਲਾਉਣ ਨੂੰ? ਸਾਹਮਣੇ ਤੈਨੂੰ ਨਿਸ਼ਾਨ ਸਾਹਿਬ ਨਜ਼ਰ ਨਹੀਂ ਆ ਰਿਹਾ? ਤੈਨੂੰ ਪੁੱਛਦੇ ਆ ਜੀ। ਬੋਲੋ, ਬੋਲੋ ਫਟਾਫਟ।
वो तो पहले से मालिक लगाए।
ਕਿਹੜਾ ਮਾਲਕ ਆ? ਮਾਲਕ ਨੂੰ ਬੁਲਾ ਇੱਥੇ ਫਟਾਫਟ, ਨਹੀਂ ਤਾਂ ਤੇਰੇ ਚਪੇੜਾਂ ਉਹ ਪੈਣੀਆਂ ਜਿਹੜੇ ਯਾਦ ਕਰੇਗਾ।
वो कहेगा मैं अपने हटा लेना।
ਹਟਾਣਾ ਨਹੀਂ, ਇਹ ਚੁਕਵਾਣਾ। ਚੱਕੋ ਇਹ ਸਮਾਨ, ਚੱਕ ਕੇ ਬਾਹਰ ਸੁੱਟੋ ਆਹ ਸਮਾਨ। ਜਲਦੀ ਬੁਲਾ ਬੰਦਾ, ਬੁਲਾ।
चलो, बंद कर देता है।
ਚਲੋ ਚੱਕ ਇਹਨੂੰ, ਚੁਕਵਾ ਇਹਨੂੰ, ਲੈ ਗਿਆ ਬੰਦਾ। ਗੁਰੂ ਘਰ ਦੇ ਸਾਹਮਣੇ ਗੁਰੂ ਘਰ ਹੈ ਤੇ ਸ਼ਰਮ ਨਹੀਂ ਆਉਂਦੀ ਤੁਹਾਨੂੰ? ਲਾ ਇਹਨਾਂ ਦੀ। ਮਾਰੋ ਜੀ ਇੱਧਰ ਕੈਮਰੇ। ਖੋਖੇ ਲਾਏ ਆ, ਸਾਹਮਣੇ ਗੁਰੂ ਘਰ ਹੈ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਪ੍ਰਵਾਸੀਆਂ ਨੇ ਗੰਦ ਪਾਇਆ ਇੱਥੇ ਪੰਜਾਬ ਚ ਆਣ ਕੇ। ਚਲੋ ਇਹ ਵੀ ਬੰਦ ਕਰਾਓ। ਇਹ ਥੋੜੀ ਇਹ ਚੁਕਵਾਉਣਾ। ਆਉਂਦੇ ਮੀਡੀਆ ਵਾਲੇ ਆ ਰਹੇ, ਦਿਖਾਵਾਂਗੇ। ਇੱਧਰ ਲੈ ਆ, ਮਾਰ ਕੈਮਰਾ ਤੇ। ਆ ਵੇਖੋ ਜੀ, ਬੀੜੀਆਂ ਸਿਗਰਟਾਂ ਗੁਰੂ ਘਰ ਦੇ ਸਾਹਮਣੇ ਲਵਾਈਆਂ ਹੋਈਆਂ ਨੇ।
ਆਹ ਦੇਖੋ।
ਗੁਰੂ ਘਰ ਦੇ ਸਾਹਮਣੇ ਬੀੜੀਆਂ ਸਿਗਰਟਾਂ ਦਾ ਖੋਖਾ ਹੈਗਾ ਆ ਸਾਹਮਣੇ, ਆ ਨਾਲ ਸਾਹਮਣੇ ਗੁਰਦੁਆਰਾ ਹੈਗਾ। ਤੇ ਇਹਨੂੰ ਕਈ ਵਾਰੀ ਕਮੇਟੀ ਵਾਲਿਆਂ ਨੇ ਵੀ ਕਿਹਾ ਹੈਗਾ ਵੀ ਭਾਈ ਇੱਥੇ ਚੱਕ ਲੈ, ਤੇ ਕਮੇਟੀ ਵਾਲਿਆਂ ਨੇ ਵੀ ਵਿਚਾਰੇ ਨਹੀਂ ਸੁਣਦੇ ਗੇ।